ਦੋ ਨੰਬਰ 'ਚ ਤਾਂ ਹਥਿਆਰਾਂ ਦੀ ਕੋਈ ਕਮੀ ਨਹੀਂ ਹੈ। ਰੋਜ਼ ਤੁਸੀਂ ਜੇ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਦਾ ਟਵੀਟ ਚੈੱਕ ਕਰ ਲਓ ਪਿਛਲੇ 1.5-2 ਸਾਲਾਂ ਤੋਂ, ਤਾਂ ਮੈਨੂੰ ਲੱਗਦਾ ਜੇ ਆਪਾਂ ਟਵੀਟ ਦੇ ਉੱਤੇ ਮੈਂ ਗਿਣ ਲਵਾਂ ਤਾਂ ਘੱਟੋ ਘੱਟ 5-700 ਪਿਸਤੌਲ ਕੱਲਾ ਡੀਜੀਪੀ ਸਾਹਿਬ ਨੇ ਜਾਣਕਾਰੀ ਦੇ ਚੁੱਕੇ ਨੇ, ਤੇ ਉਹਨਾਂ ਚੋਂ ਮੈਨੂੰ ਲੱਗਦਾ 150 ਤਾਂ ਗਲੋਕ ਹੀ ਹੋਣਾ ਹੈ, 40-50 PX5 ਹੋਏਗਾ, then 30 bore ਦੇ ਤਾਂ ਖੈਰ ਹੈ ਹੀ ਨਹੀਂ ਹਿਸਾਬ ਕਿਤਾਬ। ਸੋ ਨਜਾਇਜ਼ ਹਥਿਆਰ ਤੇ ਇਹ ਤਾਂ ਉਹ ਨੇ ਜਿਹੜੇ ਫੜੇ ਗਏ। ਆਪਾਂ ਐਜ਼ਿਊਮ ਕਰਕੇ ਚੱਲਦੇ ਹਾਂ ਵੀ ਜਿੰਨੇ ਫੜੇ ਜਾਂਦੇ ਨੇ ਉਸ ਤੋਂ ਕਈ ਗੁਣਾ ਜ਼ਿਆਦਾ ਹਥਿਆਰ ਦੀ ਅਵੇਲੇਬਿਲਟੀ ਹੈ ਤੇ ਫੈਕਟ ਵੀ ਹੈ। ਅਸਲਾ ਲਾਇਸੈਂਸ ਤਾਂ ਅਮਨਜੋਤ ਜੀ, ਹਾਲਾਂਕਿ ਕਿਸੇ ਨੂੰ ਲੋੜ ਨਹੀਂ ਪੈਂਦੀ, ਲੇਕਿਨ ਇਹ ਜਿਹੜੇ ਹਾਲਾਤ ਨੇ, ਅਸਲੇ ਲਾਇਸੈਂਸ ਤਾਂ ਫਿਰ ਵੰਡਣੇ ਚਾਹੀਦੇ ਨੇ, ਦਿੱਤੇ ਜਾਣੇ ਚਾਹੀਦੇ ਨੇ। ਜਿਹੜੇ ਲੋਕ ਟੈਕਸ ਭਰਦੇ ਨੇ, ਜੇ ਕੋਈ ਕਾਰੋਬਾਰੀ ਹੈ, ਟੈਕਸ ਦੇ ਰਿਹਾ, GST number ਹੈ ਉਹਦੇ ਕੋਲ, ਹੀ should be given. ਜੇ ਆਪਾਂ ਸਿਕਿਉਰਿਟੀ ਨਹੀਂ ਦੇ ਸਕਦੇ ਤਾਂ ਘੱਟੋ ਘੱਟ ਅਸਲੇ ਤਾਂ ਫਿਰ ਮਿਲਣੇ ਚਾਹੀਦੇ ਨੇ ਇਹਨਾਂ ਹਾਲਾਤਾਂ 'ਚ।
ਦੇਖੋ, ਇਹ ਤਾਂ ਗਵਰਨਮੈਂਟ ਦਾ ਪਰਵਿਊ ਹੈ ਕਿ ਉਹਨਾਂ ਨੇ ਅਸਲਾ ਦੇਣਾ ਨਹੀਂ, ਪਰ ਮੈਂ ਇੱਥੇ ਜ਼ਰੂਰ ਇਹ ਜਾਣਕਾਰੀ ਦੇ ਦਾਂਗਾ, ਇਹ ਲੈਣਾ ਰੱਖਣਾ ਸੌਖਾ ਹੈ, ਇਹਨੂੰ ਅੱਗੇ ਚਲਾਉਣਾ, ਇਹਨੂੰ ਹੈਂਡਲ ਕਰਨਾ ਬੜਾ ਮੁਸ਼ਕਿਲ ਹੈ। ਸਪੋਜ਼ ਕਰੋ ਮੈਂ ਇੱਕ ਵਪਾਰੀ ਹਾਂ, ਮੇਰੇ ਘਰ ਦੇ ਵਿੱਚ ਕੋਈ ਮੈਨੂੰ ਲੁੱਟਣ ਆ ਗਿਆ ਜਾਂ ਮੈਨੂੰ ਐਕਸਟੋਰਸ਼ਨ ਕਾਲ ਆ ਗਈ, ਉਹਨਾਂ ਨੇ ਮੇਰੇ ਘਰ 'ਚ ਦੋ ਫਾਇਰ ਕੀਤੇ, ਅੱਗੋਂ ਮੈਂ ਆਪਣੀ ਪ੍ਰੋਟੈਕਸ਼ਨ, ਪ੍ਰਾਪਰਟੀ ਔਰ ਆਪਣੀ ਸੈਲਫ ਡਿਫੈਂਸ ਦੇ ਵਿੱਚ ਫਾਇਰ ਕੀਤਾ ਔਰ ਬੰਦੇ ਦੇ ਗੋਲੀ ਵੱਜ ਗਈ ਹੈ। ਤੁਹਾਨੂੰ ਕੀ ਲੱਗਦਾ, ਗੱਲ ਖਤਮ ਹੋ ਗਈ ਕਿ ਮੈਂ ਸੈਲਫ ਡਿਫੈਂਸ 'ਚ ਬੰਦਾ ਮਾਰਤਾ? ਸਰ, ਮੇਰੇ ਤੇ ਪਰਚਾ ਦਰਜ ਹੋਊਗਾ, then I have to prove ਕਿ ਮੈਂ ਸੈਲਫ ਡਿਫੈਂਸ ਦੇ ਵਿੱਚ ਇਹ ਕੰਮ ਕਰ ਰਿਹਾ ਸੀ। ਇਹ ਈਜ਼ੀ ਨਹੀਂ ਹੈ ਚੀਜ਼ਾਂ। ਤੁਹਾਡੇ ਤੇ ਕੇਸ ਪੈ ਜਾਣਾ, ਤੁਹਾਡੇ ਤੇ ਪਰਚਾ ਦਰਜ ਹੋਣਾ, ਤੁਸੀਂ ਇਹ ਚੀਜ਼ ਨੂੰ ਪ੍ਰੂਵ ਕਰਨਾ, ਤੁਸੀਂ ਰਾਈਟ ਸੀ, ਉਹ ਰੋਂਗ ਸੀ, ਤੁਸੀਂ ਮਾਰਨਾ ਨਹੀਂ ਸੀ ਚਾਹੁੰਦੇ, ਉਹ ਤੁਹਾਨੂੰ ਮਾਰਨਾ ਸੀ, ਉਸ ਸੰਬੰਧ ਵਿੱਚ ਤੁਸੀਂ ਬਚਾਓ 'ਚ ਗੋਲੀ ਚਲਾਈ ਹੈ।